HarpartapSingh Ajnala ਸਾਡੇ ਨਾਲ ਨੇ, ਹਲਕਾ ਅਜਨਾਲਾ ਦੇ ਸਾਬਕਾ ਵਿਧਾਇਕ ਨੇ, ਕਾਂਗਰਸ ਦੇ ਆਗੂ, ਜ਼ਿਲ੍ਹਾ ਪ੍ਰਧਾਨ ਵੀ ਨੇ। ਤਾਂ ਹਰਪ੍ਰਤਾਪ ਜੀ, ਅੱਜ ਤੁਹਾਡੇ ਸਭ ਤੋਂ, ਕਿਉਂਕਿ ਤੁਹਾਡੇ ਨਾਲ ਗੱਲ ਕਰਨੀ ਇਸ ਜ਼ਰੂਰੀ, ਕਿਉਂਕਿ ਤੁਸੀਂ ਜ਼ਮੀਨੀ ਹਕੀਕਤ ਜਾਣਦੇ ਹੋ। ਅੱਜ ਤੁਸੀਂ ਪ੍ਰੋਗਰਾਮ ਬਣਾਇਆ ਘੋਨੇਵਾਲ ਦਾ ਜੀ, ਕੀ ਗੱਲਬਾਤ ਹੋਈ Rahul Gandhi ਦੀ, ਕਿਵੇਂ ਦੀ ਉੱਥੇ ਜਿਹੜੀ ਸਿਚੁਏਸ਼ਨ ਰਹੀ ਔਰ ਕੀ Rahul Gandhi ਨਾਲ ਗੱਲਬਾਤ ਹੋਈ?
ਦੇਖੋ, ਇੱਕ ਚੀਜ਼ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, Rahul Gandhi ਥੋੜ੍ਹਾ ਇੱਧਰ ਹੋ ਜਾਓ।
ਜੀ ਜੀ।
ਉਹਨਾਂ ਦੀ ਇੱਕ ਖਾਸੀਅਤ ਹੈ, ਉਹਨਾਂ ਨੂੰ ਜਿੱਥੇ ਪਤਾ ਲੱਗਦਾ ਵੀ ਲੋਕ ਦਰਦ ਮਹਿਸੂਸ ਕਰ ਰਹੇ ਨੇ, ਉਹ ਜਾ ਕੇ ਉੱਥੇ ਮਲਮ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੂੰ ਪਤਾ ਲੱਗਾ ਵੀ ਅਜਨਾਲੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਤੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਤੇ ਲੋਕ ਇੰਨਾ ਸਫਰ ਕਰ ਚੁੱਕੇ ਨੇ ਵੀ ਉਹਨਾਂ ਦੇ ਕੋਈ ਮਲਮ ਪੱਟੀ ਲਾਉਣ ਨਹੀਂ ਆਇਆ। ਉਹਨਾਂ ਦਾ ਜੀ ਕਰਦਾ ਸੀ ਮੈਂ ਜਾ ਕੇ ਆਪ ਖੁਦ ਵੇਖਾਂ, ਜ਼ਮੀਨੀ ਹਕੀਕਤ ਮੈਂ ਆਪ ਵੇਖਾਂ। ਉਹ ਉਹਨਾਂ ਨੇ ਜ਼ਮੀਨੀ ਹਕੀਕਤ ਵੇਖੀ ਹੈ, ਮਕਾਨ ਵੇਖੇ ਨੇ ਜਿਹੜੇ ਢੱਠੇ ਨੇ। ਇੱਕ ਉੱਥੇ ਵੀਰ ਸੀ, ਉਹਦਾ ਮਕਾਨ ਸਾਰੇ ਦਾ ਸਾਰਾ ਹੀ ਬੈਠ ਗਿਆ। ਉਹਦੇ ਨਾਲ ਉਹਨਾਂ ਗੱਲਾਂ ਕੀਤੀਆਂ, ਜਦੋਂ ਉਹ ਰੋਣ ਲੱਗ ਗਿਆ, ਉਹਨੂੰ ਉਹਨਾਂ ਹੌਸਲਾ ਦਿੱਤਾ, ਤੂੰ ਹੌਸਲਾ ਰੱਖ, ਅਸੀਂ ਤੇਰਾ ਮਕਾਨ ਬਣਾਵਾਂਗੇ। ਅੱਗੇ ਵੀ ਵਿਚਰੇ ਲੇਡੀ ਸੀਗੀਆਂ, ਉਹਨਾਂ ਨੇ ਆਪਣਾ ਦੁੱਖ ਦੱਸਿਆ। ਅੱਗੇ ਸੀਗਾ ਇੱਕ ਜ਼ਿਮੀਂਦਾਰ ਸੀਗਾ, ਉਹਦਾ ਘਰ ਬਿਲਕੁਲ ਜਿੱਥੋਂ ਬੰਨ ਟੁੱਟਾ ਉਹਦੇ ਸਾਹਮਣੇ ਸੀ, ਉਹ ਸਾਰਾ ਕੁਝ ਹੀ।
ਇਹ ਡੇਰਿਆਂ ਤੇ ਸੀ ਜਾਂ ਪਿੰਡ ਦੇ ਵਿੱਚ ਸੀਗੇ?
ਇਹ ਪਿੰਡ ਦਾ ਸੀਗਾ ਜੀ, ਕਿਉਂਕਿ ਤੁਸੀਂ ਟੁੱਟੀ ਪਿੰਡ ਦੇ ਸਾਹਮਣੇ ਤੇ ਉਹਦਾ ਨੁਕਸਾਨ ਬਹੁਤ ਹੋਇਆ ਪਿੰਡ ਦਾ, ਤੇ ਡੇਰਿਆਂ ਦਾ ਤੇ ਹੋਣਾ ਹੀ ਹੋਣਾ, ਕਿਉਂਕਿ ਰਾਵੀ ਉਹਨੂੰ ਚੱਲ ਪਿਆ ਸੀ, ਛੇ ਛੇ ਫੁੱਟ ਪਾਣੀ ਡੇਰਿਆਂ ਦੇ ਚਲੇ ਗਿਆ।
ਓਕੇ, ਪਿੰਡ ਤੋਂ ਸਾਹਮਣੇ, ਠੀਕ ਹੈ ਜੀ। ਜੀ।
ਕਿੰਨੇ ਦਿਨ ਕਿਸੇ ਨੇ ਬਾਤ ਨਹੀਂ ਪੁੱਛੀ ਡੇਰਿਆਂ ਦੀ, ਉੱਥੋਂ ਤੱਕ ਨਾ ਸਮੱਗਰੀ ਪਹੁੰਚੀ ਹੈ। ਉਹ ਜਿਹੜੀ ਚੀਜ਼ ਹੈ ਉਹ ਅਸੀਂ ਯਤਨ ਕਰਦੇ ਹਾਂ ਵੀ ਕਿਸੇ ਤਰੀਕੇ ਦੇ ਨਾਲ ਹਰ ਚੀਜ਼ ਸੰਭਵ ਹੋ ਜਾਏ ਤਾਂ ਕਿ ਉਹਨਾਂ ਦੇ ਅਸੀਂ ਮਕਾਨ ਵੀ ਬਣਾ ਸਕੀਏ, ਦਰਦ ਵੀ ਅਸੀਂ ਦੂਰ ਕਰ।
ਰਾਹੁਲ ਜੀ ਦਾ ਵੀ ਪ੍ਰੋਗਰਾਮ ਜਦੋਂ ਤੁਸੀਂ ਉੱਥੇ ਰੱਖਿਆ ਤਾਂ that means ਕਿ ਕਿਤੇ ਨਾ ਕਿਤੇ ਉਹ ਵੀ ਅਪਰੋਚੇਬਲ ਹੋ ਜਾਣ।
ਹਾਂ ਸਰ, ਉਹਨਾਂ ਨੇ ਸਾਨੂੰ ਬੜਾ ਕੁਝ ਦੱਸਿਆ, ਹਦਾਇਤਾਂ ਕੀਤੀਆਂ ਨੇ ਔਰ ਅਸੀਂ ਵਿਸ਼ਵਾਸ ਦਵਾਇਆ, ਰਾਜਾ ਵੜਿੰਗ ਜੀ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਲੋਕਾਂ ਦੀ ਸਾਰ ਵੀ ਲੈਣੀ ਹੈ ਔਰ ਇਹਨਾਂ ਦੀ ਮਦਦ ਵੀ ਕਰਨੀ।
ਕਿਹੜੇ ਪਰਿਵਾਰਾਂ ਨਾਲ ਗੱਲਬਾਤ ਹੋਈ, ਜੇ ਕੋਈ ਜ਼ਿਕਰ ਕਰ ਸਕੋ? ਜਿਵੇਂ ਇੱਕ ਪਰਿਵਾਰ ਬੱਚੇ ਦਾ ਜ਼ਿਕਰ ਕਰ ਰਹੇ ਸੀਗੇ ਜਾਂ ਇੱਕ ਮਹਿਲਾ ਦਾ ਜ਼ਿਕਰ ਕਰ ਰਹੇ ਸੀਗੇ, ਬੱਚੇ ਨਾਲ ਕੀ ਆਸ਼ਵਾਸਨ ਦਿੱਤਾ ਆਪਣੇ ਵੱਲੋਂ? ਉਹਨਾਂ ਨੇ ਕਿਹਾ ਅਸੀਂ ਮਦਦ ਕਰਾਂਗੇ।
ਦੇਖੋ, ਉਹਨਾਂ ਨੇ ਬੱਚੇ ਨੂੰ ਗਲ ਨਾਲ ਲਾਇਆ ਤੇ ਬੱਚਾ ਰੋਈ ਜਾ ਰਿਹਾ ਸੀ ਪਹਿਲਾਂ ਹੀ। ਉਹ ਇੰਨਾ ਸਹਿਮ ਚੁੱਕਾ, ਇੰਨਾ ਡਰ ਚੁੱਕਾ ਵੀ ਜੋ ਚੀਜ਼ ਸੀ ਮੇਰੀ ਸਾਰੀ ਕੁਝ ਆਪਣੀ ਮਾਂ ਨੂੰ ਉਹਨੇ ਪੁੱਛਿਆ ਵੀ ਸਾਰਾ ਕੁਝ ਰੁੜ ਗਿਆ। ਉਹਦੇ ਨਾਲ ਰੋਂਦਾ ਸੀ। ਉਹਨੇ ਮਾਂ ਨੂੰ ਮਾਂ ਨੇ ਵੀ ਚੁੱਪ ਕਰਾਇਆ, ਕਹਿੰਦੇ ਜੀ ਇਹ ਬੜਾ ਵਧੀਆ ਸੀ ਲੇਕਿਨ ਘਬਰਾ ਗਿਆ। ਫਿਰ ਰਾਹੁਲ ਜੀ ਨੇ ਨਾਲ ਗਲ ਨਾਲ ਲਾ ਕੇ ਉਹਦੇ ਨਾਲ ਗੱਲਾਂ ਕੀਤੀਆਂ ਵੀ ਤੂੰ ਤੇ ਬਹਾਦਰ ਹੈ, ਤੂੰ ਤਕੜਾ ਆ, ਮੈਂ ਤੇਰੇ ਨਾਲ ਆ, ਤੈਨੂੰ ਕੀ ਚਾਹੀਦਾ? ਕਹਿੰਦਾ ਮੇਰਾ ਸਾਈਕਲ ਟੁੱਟ ਗਿਆ, ਉਹ ਮੈਨੂੰ ਲੈ ਦਿਓ। ਕਹਿੰਦੇ ਤੈਨੂੰ ਸਾਈਕਲ।
ਹਰਪ੍ਰਤਾਪ ਜੀ, ਇੱਕ ਹੋਰ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਕਿਉਂਕਿ ਤੁਸੀਂ ਲੋਕਲ ਵਿਧਾਇਕ ਹੋ, ਪਹਿਲੇ ਦਿਨ ਤੋਂ ਪਿੰਡਾਂ ਦੇ ਵਿੱਚ ਹੋ, ਸਾਰੀ ਤੁਹਾਡੀ ਪਿੰਡਾਂ ਦੇ ਵਿੱਚ ਹੈਗੀ ਆ, ਜਿਸ ਲੈਵਲ ਦਾ ਨੁਕਸਾਨ ਹੋਇਆ, ਕੇਂਦਰ ਦੀ ਵੱਲੋਂ ਜੋ ਮੁਆਵਜ਼ਾ ਮਿਲਿਆ ਜਾਂ ਪੰਜਾਬ ਸਰਕਾਰ ਵੱਲੋਂ ਜੋ ਵੀ ਆਈ ਆ, ਕੀ ਇਸ ਦੇ ਨਾਲ ਲੋਕ ਖੜੇ ਹੋ ਪਾਉਣਗੇ ਜਾਂ ਬਿਲਕੁਲ? ਜੇ ਔਰ ਪਰਸੈਂਟੇਜ ਦੇ ਵੇਖਿਆ ਜਾਵੇ ਤਾਂ ਕਿੰਨੇ ਪਰਸੈਂਟ ਹੈ? ਸੌ ਪਰਸੈਂਟ ਤੋਂ ਪੰਜਾਹ ਪਰਸੈਂਟ ਜਾਂ ਦਸ ਪਰਸੈਂਟ, ਦੋ ਪਰਸੈਂਟ, ਕਿੰਨਾ?
ਜੇ ਤੁਸੀਂ ਸਹੀ ਇਹਦਾ ਐਸਟੀਮੇਟ ਕਰੋ, ਨਿਰੀਖਣ ਕਰੋ ਤੇ ਮੇਰੇ ਹਿਸਾਬ ਨਾਲ ਜਿੰਨਾ ਨੁਕਸਾਨ ਲੋਕਾਂ ਦਾ, ਜ਼ਿਮੀਂਦਾਰਾਂ ਦਾ, ਮਜ਼ਦੂਰ ਵੀ ਵਿੱਚ ਆ, ਗਰੀਬ ਵੀ ਵਿੱਚ ਆ, ਕੋਠੇ ਢੱਠ ਗਏ ਨੇ, ਉਹਨਾਂ ਦੇ ਟਰੈਕਟਰ ਜਿਹੜੇ ਨੇ ਉਹਦੇ ਤੇ ਗਾਰ ਚੜ੍ਹ ਗਈ ਹੈ, ਕਣਕ ਜਿਹੜੀ ਆ ਬੀਜ ਲਈ ਉਹ ਸਾਰੀ ਖਤਮ ਹੋ ਗਈ, ਖਾਣ ਲਈ ਖਤਮ ਹੋ ਗਈ, ਕੱਪੜੇ ਸਾਰੇ ਗਿੱਲੇ ਹੋ ਗਏ ਨੇ। ਇੰਨਾ ਕੁ ਜ਼ਿਆਦਾ ਨੁਕਸਾਨ ਆਇਆ ਵੀ ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਮੇਰਾ ਖਿਆਲ ਹੈ ਵੀ ਦਸ ਪਰਸੈਂਟ ਵੀ ਜਿਹੜਾ ਹੈ ਨਾ ਉਹ ਵੀ ਬਹੁਤ ਜ਼ਿਆਦਾ, ਇਹਦੋਂ ਕਿਤੇ ਜ਼ਿਆਦਾ ਜਿਹੜਾ ਨੁਕਸਾਨ ਹੈ।
Rahul Gandhi, ਅੱਜ ਤੁਹਾਨੂੰ ਤੁਹਾਡੀ ਗੱਲ ਹੋਈ ਹੈ, ਬਾਅਦ ਦੇ ਵਿੱਚ ਸ਼ਾਮ ਨੂੰ ਜੁਆਇੰਟ ਸਟੇਟਮੈਂਟ ਕੋਈ ਆ ਸਕਦੀ ਉਹਨਾਂ ਦੀ ਜਾਂ ਆਵਾਜ਼ ਚੁੱਕਣਗੇ ਉਹ?
ਦੇਖੋ, ਉਹਨਾਂ ਨੇ ਅੱਗੇ ਵੀ ਜਾਣਾ, ਉਹਨਾਂ ਨੇ ਅੱਗੇ ਵੀ ਗੱਲਾਂ ਕਰਨੀਆਂ ਨੇ। ਉਹਨਾਂ ਸਾਰਾ ਕੁਝ ਦੇਖ ਕੇ ਫਿਰ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਦੇਣੀ ਹੈ। ਉਹ ਅਸੀਂ ਆਸ ਕਰਦੇ ਹਾਂ ਵੀ ਸਾਡੇ ਹਲਕੇ ਦਾ ਖਾਸ ਧਿਆਨ ਰੱਖਣਗੇ। ਅਸੀਂ ਉਹਨਾਂ ਨੇ ਕਿਹਾ ਵੀ ਹੈ, ਇੱਕ ਬੇਨਤੀ ਕਰਦੇ ਹਾਂ, ਰਾਹੁਲ ਜੀ ਇੱਥੇ ਸਰਕਾਰ ਬਣਨੀ ਹੈ, ਲੇਕਿਨ ਇੱਕ ਮੈਂ ਬੇਨਤੀ ਕਰਦੇ ਹਾਂ, ਜਦੋਂ ਅਜਨਾਲੇ ਦੀ ਆਵੇ ਦਰਖਾਸਤ ਤੇ ਫਿਰ ਇਹ ਨਾ ਹੋਵੇ ਵੀ ਅਟਾਰੀ ਹਲਕਾ ਜਾਂ ਹੋਰ ਹਲਕੇ ਜਿੱਥੇ ਪਾਣੀ ਨਹੀਂ ਆਇਆ ਉਹਨਾਂ ਦਾ ਮੁਆਵਜ਼ਾ ਸਾਡੇ ਬਰਾਬਰ ਗਿਣ ਦਿਓ। ਸਾਡਾ ਹਲਕਾ ਕਮ ਸੇ ਕਮ ਤੀਹ ਹਲਕੇ ਇੱਕ ਬੰਨੇ ਤੇ ਸਾਡਾ ਹਲਕਾ ਇੱਕ ਬੰਨਾ, ਜਦੋਂ ਫੰਡ ਦਿਓਗੇ ਤਾਂ ਸਾਡੀ ਗੱਲ।
ਪ੍ਰਤਾਪ ਜੀ, ਇੱਕ ਅਖੀਰ ਤੇ ਜਿਹੜੇ ਤੁਸੀਂ ਜਿਹੜੇ ਉਹਨਾਂ ਹਲਕਿਆਂ ਦੇ ਮੈਂ ਐਮਐਲਏ ਦੀ ਸਾਬਕਾ ਆਗੂਆਂ ਦੀ ਗੱਲ ਕਰਦਾ, ਇਹਨਾਂ ਵੱਲੋਂ ਤੁਹਾਨੂੰ ਲੱਗਦਾ ਇੱਕ ਮੰਗ ਐਸੀ ਵੀ ਹੋਣੀ ਚਾਹੀਦੀ ਆ ਜਿਵੇਂ ਜਿਹੜੇ ਹਲਕੇ ਅਫੈਕਟਡ ਹੋਏ ਨੇ ਕਿ ਇਹ ਤੇ ਹੜ੍ਹ ਆਉਣ ਹੀ ਨਾ, ਇਸ ਤਰ੍ਹਾਂ ਦਾ ਇੱਕ ਪ੍ਰੋਵੀਜ਼ਨ ਹੋਵੇ, ਇਸ ਤਰ੍ਹਾਂ ਦੀ ਵੀ ਗੱਲ ਤੁਹਾਡੇ ਧਿਆਨ 'ਚ ਔਰ ਅੱਗੇ ਤੋਂ ਤੁਸੀਂ ਇਹ ਲਿਆਓਗੇ?
ਤੁਸੀਂ ਮੈਨੂੰ ਇੱਕ ਗੱਲ ਦਾ ਸਬੂਤ ਦੇ ਦਿਓ, ਜਦੋਂ ਦੇ ਮੇਰੇ ਫਾਦਰ ਐਮਐਲਏ ਬਣੇ, ਐਜੂਕੇਸ਼ਨ ਮਿਨਿਸਟਰ ਬਣੇ, ਸਪੀਕਰ ਬਣੇ, ਮੈਂ ਦੋ ਵਾਰ ਐਮਐਲਏ ਬਣਿਆ, ਕਿੰਨੇ ਸਾਲ ਹੋ ਗਏ ਇੱਕ ਵਾਰੀ ਸਾਡਾ ਤੁਸੀਂ ਨਹੀਂ ਟੁੱਟੀ। ਇਹ ਪਹਿਲੀ ਵਾਰ ਹੋਇਆ ਜਿਹੜੀ ਤੁਸੀਂ ਟੁੱਟੀ ਹੈ, ਇਹ ਤੋੜੀ ਗਈ ਹੈ, ਮੈਨ ਮੇਡ ਹੈ, ਪੈਂਤੀ ਸਾਲ ਬਾਅਦ ਟੁੱਟੀ ਹੈ, ਇਹ ਮੈਨ ਮੇਡ ਹੈ। ਇਹ ਜਿਹੜੀ ਗੱਲ ਹੋਈ ਹੈ ਨਾ, ਨਾ ਮਿੱਟੀ ਲੱਗੀ, ਨਾ ਪੱਥਰ ਲੱਗਾ, ਨਾ ਕਿਸੇ ਨੇ ਮੇਨਟੇਨੈਂਸ ਕੀਤੀ, rather illegal mining without any policy ਇੱਥੇ ਹੋਈ ਆ, ਉਹਦੀ ਵਜ੍ਹਾ ਕਰਕੇ ਸਾਰਾ ਨੁਕਸਾਨ।
ਤਾਂ ਇਹ ਵੀ ਤੁਹਾਡੇ ਜ਼ਿਹਨ 'ਚ ਹੈਗਾ ਕਿ ਅੱਗੇ ਵੀ ਜਿਹੜਾ ਇਸ ਤਰ੍ਹਾਂ ਦੁਬਾਰੇ ਹਾਲਾਤ ਨਹੀਂ ਬਣਨਗੇ? ਪਿੱਛੇ ਤੇ ਤੁਸੀਂ ਦੱਸਤਾ, ਇਨ ਫਿਊਚਰ, ਕਿਉਂਕਿ ਹੁਣ ਤੇ ਜਿਹੜਾ ਨੁਕਸਾਨ ਕਿੰਨਾ, ਕਿਉਂਕਿ ਇਸ ਦੇ ਉੱਤੇ ਡਿਟੇਲ ਚਰਚਾ ਹੋਣੀ ਜ਼ਰੂਰੀ ਹੈ ਔਰ ਜ਼ਰੂਰ ਕਰਾਂਗੇ ਅਸੀਂ ਤੁਹਾਡੇ ਨਾਲ।
ਮੈਂ ਇੱਕ ਬੇਨਤੀ ਕਰਾਂ ਜੀ, ਮੈਨੂੰ ਅਜੇ ਤੱਕ ਪਤਾ ਜਿਹੜੀਆਂ ਸਾਡੀਆਂ ਸਰਕਾਰਾਂ ਸੀ ਉਹ ਜਨਵਰੀ ਫਰਵਰੀ ਦੇ ਮਹੀਨੇ 'ਚ ਮੀਟਿੰਗ ਕਰਦੀ ਸੀ, ਉਹ ਮੀਟਿੰਗ ਕਰਕੇ ਸਾਰਾ ਕੁਝ ਫੰਡ ਦੇ ਦਿੰਦੇ ਸੀ ਔਰ ਉਹ ਕਹਿੰਦੇ ਸੀ ਅਸੀਂ ਵੇਖਣ ਆਉਣਾ ਵੀ ਕਿੰਨਾ ਪੱਥਰ ਲਾਇਆ, ਕਿੰਨੀ ਤੁਸੀਂ ਬੰਨੀ ਆ, ਕਿੰਨੇ ਸਪਰ ਬਣਾਏ ਨੇ, ਤਾਂ ਕਿ ਰਾਜ ਰਾਵੀ ਦਰਿਆ ਨੂੰ ਠੱਲ ਪਾਈ ਜਾਏ।
ਜੀ ਮੀਟਿੰਗ ਕਰ ਲੈਂਦੇ,
ਇਹ ਉਹਨਾਂ ਨੇ ਸ਼ੁਰੂ ਤੋਂ ਕਰਦੇ ਸੀ। ਇਹਨਾਂ ਨੇ ਮੀਟਿੰਗ ਕਦੋਂ ਕੀਤੀ? ਤੁਹਾਡੇ ਵੀ ਸਾਹਮਣੇ, ਇਹਨਾਂ ਕੋਲ ਸਮਾਂ ਹੀ ਨਹੀਂ ਹੈ, ਮੀਟਿੰਗ ਕੀਤੀ ਨਹੀਂ, ਪੈਸਾ ਅਜੇ ਤੱਕ ਲੱਗਾ ਹੀ ਨਹੀਂ, ਨਾ ਕੋਈ ਬੇਲਦਾਰ ਨਜ਼ਰ ਆਉਂਦਾ ਜੇ, ਨਾ ਕੋਈ ਬੰਦਾ ਆਉਂਦਾ ਨਜ਼ਰ। ਇਹਨੂੰ ਰਾਖੀ ਕਿਹਨੇ ਕਰਨੀ ਹੈ? ਕਸੂਰ ਇਹਨਾਂ ਦਾ। ਔਰ ਅਸੀਂ ਸਮਝਦੇ ਹਾਂ ਵੀ ਜਦੋਂ ਸਾਡੀ ਸਰਕਾਰ ਆਊ ਸਾਰਿਆਂ ਨਾਲੋਂ ਵੱਧ ਧਿਆਨ ਅਸੀਂ ਤੁਸੀਂ ਵੱਲ ਦੇਵਾਂਗੇ, ਇਹਨੂੰ ਬੰਨਾਂਗੇ।
ਧੰਨਵਾਦ ਜੀ। ਤਾਂ harpartap singh ajnala ਜਿਹੜੇ ਹਲਕੇ ਦੇ ਦੋ ਵਾਰ ਵਿਧਾਇਕ ਨੇ ਔਰ ਕਾਂਗਰਸ ਦੇ ਆਗੂ ਨੇ, ਲਗਾਤਾਰ ਲੋਕਾਂ ਦੇ ਵਿੱਚ ਸੀਗੇ ਔਰ ਅੱਜ ਵੀ Rahul Gandhi ਨੂੰ ਇਹਨਾਂ ਨੇ ਮਿਲ ਕੇ, ਕਿਉਂਕਿ ਪ੍ਰੋਗਰਾਮ ਇਹਨਾਂ ਦੇ ਵੱਲੋਂ ਬਣਾਇਆ ਗਿਆ ਸੀ ਔਰ ਸਾਰੀ ਜਾਣਕਾਰੀ ਜਿਹੜੀ Rahul Gandhi ਦਿੱਤੀ ਗਈ ਔਰ ਜੁਆਇੰਟ ਸਟੇਟਮੈਂਟ ਜਿਹੜੀ ਇਹਨਾਂ ਦਾ ਜੋ ਸਾਨੂੰ ਜਾਣਕਾਰੀ ਕਿ ਜਿਹੜਾ ਗੁਰਦਾਸਪੁਰ ਮਕੌੜਾ ਪੱਤਨ ਤੱਕ ਜਾਣ ਤੋਂ ਬਾਅਦ ਜੁਆਇੰਟ ਸਟੇਟਮੈਂਟ ਸਾਹਮਣੇ ਆ ਸਕਦੀ ਹੈ, ਉਸ ਤੋਂ ਬਾਅਦ ਉਹ ਗੱਲਬਾਤ ਜਿਹੜੀ ਹੈ ਜ਼ਰੂਰ ਉਹ ਕਰਨਗੇ। ਪਰ ਅਜਨਾਲਾ ਦੇ ਘੋਨੇਵਾਲ ਜਗ੍ਹਾ ਦੇ ਵਿੱਚ ਉਹ ਗਏ ਨੇ, ਘੋਨੇਵਾਲ ਪਿੰਡ ਤੋਂ ਹੋ ਗਏ, ਹੁਣ ਉਹਨਾਂ ਨੇ ਜਿਹੜਾ ਅਗਲੇ ਪਾਸੇ ਜਾਣਾ ਹੈ ਚੱਕ ਬੁਰਜ ਪਿੰਡ ਦੇ ਵਿੱਚ, ਤੇ ਉਸ ਤੋਂ ਬਾਅਦ ਮਕੋੜਾ ਪੱਤਨ ਤੇ ਜਾ ਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਲੋਕਾਂ ਨਾਲ ਗੱਲਬਾਤ ਕਰਨੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਰਮਦਾਸ, ਅੰਮ੍ਰਿਤਸਰ। HarpartapSingh Ajnala ਸਾਡੇ ਨਾਲ ਨੇ, ਹਲਕਾ ਅਜਨਾਲਾ ਦੇ ਸਾਬਕਾ ਵਿਧਾਇਕ ਨੇ, ਕਾਂਗਰਸ ਦੇ ਆਗੂ, ਜ਼ਿਲ੍ਹਾ ਪ੍ਰਧਾਨ ਵੀ ਨੇ। ਤਾਂ ਹਰਪ੍ਰਤਾਪ ਜੀ, ਅੱਜ ਤੁਹਾਡੇ ਸਭ ਤੋਂ, ਕਿਉਂਕਿ ਤੁਹਾਡੇ ਨਾਲ ਗੱਲ ਕਰਨੀ ਇਸ ਜ਼ਰੂਰੀ, ਕਿਉਂਕਿ ਤੁਸੀਂ ਜ਼ਮੀਨੀ ਹਕੀਕਤ ਜਾਣਦੇ ਹੋ, ਅੱਜ ਤੁਸੀਂ ਪ੍ਰੋਗਰਾਮ ਬਣਾਇਆ ਘੋਨੇਵਾਲ ਦਾ ਜੀ, ਕੀ ਗੱਲਬਾਤ ਹੋਈ Rahul Gandhi ਦੀ, ਕਿਵੇਂ ਦੀ ਉੱਥੇ ਜਿਹੜੀ ਸਿਚੁਏਸ਼ਨ ਰਹੀ ਔਰ ਕੀ Rahul Gandhi ਨਾਲ ਗੱਲਬਾਤ ਹੋਈ?
ਦੇਖੋ, ਇੱਕ ਚੀਜ਼ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, Rahul Gandhi ਥੋੜਾ ਇੱਧਰ ਹੋ ਜਾਓ ਜੀ ਜੀ ਉਹਨਾਂ ਦੀ ਇੱਕ ਖਾਸੀਅਤ ਹੈ, ਉਹਨਾਂ ਨੂੰ ਜਿੱਥੇ ਪਤਾ ਲੱਗਦਾ ਵੀ ਲੋਕ ਦਰਦ ਮਹਿਸੂਸ ਕਰ ਰਹੇ ਨੇ, ਉਹ ਜਾ ਕੇ ਉੱਥੇ ਮਲਮ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੂੰ ਪਤਾ ਲੱਗਾ ਵੀ ਅਜਨਾਲੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਤੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਤੇ ਲੋਕ ਇੰਨਾ ਸਫਰ ਕਰ ਚੁੱਕੇ ਨੇ ਵੀ ਉਹਨਾਂ ਦੇ ਕੋਈ ਮਲਮ ਪੱਟੀ ਲਾਉਣ ਨਹੀਂ ਆਇਆ। ਉਹਨਾਂ ਦਾ ਜੀ ਕਰਦਾ ਸੀ ਮੈਂ ਜਾ ਕੇ ਆਪ ਖੁਦ ਵੇਖਾਂ, ਜ਼ਮੀਨੀ ਹਕੀਕਤ ਮੈਂ ਆਪ ਵੇਖਾਂ। ਉਹ ਉਹਨਾਂ ਨੇ ਜ਼ਮੀਨੀ ਹਕੀਕਤ ਵੇਖੀ ਹੈ, ਮਕਾਨ ਵੇਖੇ ਨੇ ਜਿਹੜੇ ਢੱਠੇ ਨੇ। ਇੱਕ ਉੱਥੇ ਵੀਰ ਸੀ, ਉਹਦਾ ਮਕਾਨ ਸਾਰੇ ਦਾ ਸਾਰਾ ਹੀ ਬੈਠ ਗਿਆ। ਉਹਦੇ ਨਾਲ ਉਹਨਾਂ ਗੱਲਾਂ ਕੀਤੀਆਂ, ਜਦੋਂ ਉਹ ਰੋਣ ਲੱਗ ਗਿਆ, ਉਹਨੂੰ ਉਹਨਾਂ ਹੌਸਲਾ ਦਿੱਤਾ, ਤੂੰ ਹੌਸਲਾ ਰੱਖ, ਅਸੀਂ ਤੇਰਾ ਮਕਾਨ ਬਣਾਵਾਂਗੇ। ਅੱਗੇ ਵੀ ਵਿਚਰੇ ਲੇਡੀ ਸੀਗੀਆਂ, ਉਹਨਾਂ ਨੇ ਆਪਣਾ ਦੁੱਖ ਦੱਸਿਆ। ਅੱਗੇ ਸੀਗਾ ਇੱਕ ਜ਼ਿਮੀਂਦਾਰ ਸੀਗਾ, ਉਹਦਾ ਘਰ ਬਿਲਕੁਲ ਜਿੱਥੋਂ ਬੰਨ ਟੁੱਟਾ ਉਹਦੇ ਸਾਹਮਣੇ ਸੀ, ਉਹ ਸਾਰਾ ਕੁਝ ਹੀ ਵੜ ਇਹ ਪਿੰਡ ਦਾ ਸੀਗਾ ਜੀ, ਕਿਉਂਕਿ ਤੁਸੀਂ ਟੁੱਟੀ ਪਿੰਡ ਦੇ ਸਾਹਮਣੇ ਤੇ ਉਹਦਾ ਨੁਕਸਾਨ ਬਹੁਤ ਹੋਇਆ ਪਿੰਡ ਦਾ, ਤੇ ਡੇਰਿਆਂ ਦਾ ਤੇ ਹੋਣਾ ਹੀ ਹੋਣਾ, ਕਿਉਂਕਿ ਰਾਵੀ ਉਹਨੂੰ ਚੱਲ ਪਿਆ ਸੀਗਾ।
ਇਹ ਡੇਰਿਆਂ ਤੇ ਸੀ ਜਾਂ ਪਿੰਡ ਦੇ ਵਿੱਚ ਸੀਗੇ? ਪਿੰਡ ਦੇ ਸਾਹਮਣੇ, ਠੀਕ ਹੈ ਜੀ। ਜੀ
ਛੇ ਛੇ ਫੁੱਟ ਪਾਣੀ ਡੇਰਿਆਂ ਦੇ ਚਲੇ ਗਿਆ। ਕਿੰਨੇ ਦਿਨ ਕਿਸੇ ਨੇ ਬਾਤ ਨਹੀਂ ਪੁੱਛੀ ਡੇਰਿਆਂ ਦੀ, ਉੱਥੋਂ ਤੱਕ ਨਾ ਸਮੱਗਰੀ ਪਹੁੰਚੀ ਹੈ। ਉਹ ਜਿਹੜੀ ਚੀਜ਼ ਹੈ ਉਹ ਅਸੀਂ ਯਤਨ ਕਰਦੇ ਹਾਂ ਵੀ ਕਿਸੇ ਤਰੀਕੇ ਦੇ ਨਾਲ ਹਰ ਚੀਜ਼ ਸੰਭਵ ਹੋ ਜਾਏ ਤਾਂ ਕਿ ਉਹਨਾਂ ਦੇ ਅਸੀਂ ਮਕਾਨ ਵੀ ਬਣਾ ਸਕੀਏ, ਦਰਦ ਵੀ ਅਸੀਂ ਦੂਰ ਕਰ।
ਰਾਹੁਲ ਜੀ ਦਾ ਵੀ ਪ੍ਰੋਗਰਾਮ ਜਦੋਂ ਤੁਸੀਂ ਉੱਥੇ ਰੱਖਿਆ ਤਾਂ that means ਕਿ ਕਿਤੇ ਨਾ ਕਿਤੇ ਉਹ ਵੀ ਅਪਰੋਚੇਬਲ ਹੋ ਜਾਣ।
ਹਾਂ ਸਰ, ਉਹਨਾਂ ਨੇ ਸਾਨੂੰ ਬੜਾ ਕੁਝ ਦੱਸਿਆ, ਹਦਾਇਤਾਂ ਕੀਤੀਆਂ ਨੇ ਔਰ ਅਸੀਂ ਵਿਸ਼ਵਾਸ ਦਵਾਇਆ, ਰਾਜਾ ਵੜਿੰਗ ਜੀ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਲੋਕਾਂ ਦੀ ਸਾਰ ਵੀ ਲੈਣੀ ਹੈ ਔਰ ਇਹਨਾਂ ਦੀ ਮਦਦ ਵੀ ਕਰਨੀ।
ਕਿਹੜੇ ਪਰਿਵਾਰਾਂ ਨਾਲ ਗੱਲਬਾਤ ਹੋਈ, ਜੇ ਕੋਈ ਜ਼ਿਕਰ ਕਰ ਸਕੋ? ਜਿਵੇਂ ਇੱਕ ਪਰਿਵਾਰ ਬੱਚੇ ਦਾ ਜ਼ਿਕਰ ਕਰ ਰਹੇ ਸੀਗੇ ਜਾਂ ਇੱਕ ਮਹਿਲਾ ਦਾ ਜ਼ਿਕਰ ਕਰ ਰਹੇ ਸੀਗੇ, ਬੱਚੇ ਨਾਲ ਕੀ ਆਸ਼ਵਾਸਨ ਦਿੱਤਾ ਆਪਣੇ ਵੱਲੋਂ? ਉਹਨਾਂ ਨੇ ਕਿਹਾ ਅਸੀਂ ਮਦਦ ਕਰਾਂਗੇ।
ਦੇਖੋ, ਉਹਨਾਂ ਨੇ ਬੱਚੇ ਨੂੰ ਗਲ ਨਾਲ ਲਾਇਆ ਤੇ ਬੱਚਾ ਰੋਈ ਜਾ ਰਿਹਾ ਸੀ ਪਹਿਲਾਂ ਹੀ। ਉਹ ਇੰਨਾ ਸਹਿਮ ਚੁੱਕਾ, ਇੰਨਾ ਡਰ ਚੁੱਕਾ ਵੀ ਜੋ ਚੀਜ਼ ਸੀ ਮੇਰੀ ਸਾਰੀ ਕੁਝ ਆਪਣੀ ਮਾਂ ਨੂੰ ਉਹਨੇ ਪੁੱਛਿਆ ਵੀ ਸਾਰਾ ਕੁਝ ਰੁੜ ਗਿਆ। ਉਹਦੇ ਨਾਲ ਰੋਂਦਾ ਸੀ। ਉਹਨੇ ਮਾਂ ਨੂੰ ਨੀਚੇ, ਮਾਂ ਨੇ ਵੀ ਚੁੱਪ ਕਰਾਇਆ, ਕਹਿੰਦੇ ਜੀ ਇਹ ਬੜਾ ਵਧੀਆ ਸੀ ਲੇਕਿਨ ਘਬਰਾ ਗਿਆ। ਫਿਰ ਰਾਹੁਲ ਜੀ ਨੇ ਨਾਲ ਗਲ ਨਾਲ ਲਾ ਕੇ ਉਹਦੇ ਨਾਲ ਗੱਲਾਂ ਕੀਤੀਆਂ ਵੀ ਤੂੰ ਤੇ ਬਹਾਦਰ ਹੈ, ਤੂੰ ਤਕੜਾ ਆ, ਮੈਂ ਤੇਰੇ ਨਾਲ ਆ, ਤੈਨੂੰ ਕੀ ਚਾਹੀਦਾ? ਕਹਿੰਦਾ ਮੇਰਾ ਸਾਈਕਲ ਟੁੱਟ ਗਿਆ, ਉਹ ਮੈਨੂੰ ਲੈ ਦਿਓ। ਕਹਿੰਦੇ ਤੈਨੂੰ ਸਾਈਕਲ।
ਹਰਪ੍ਰਤਾਪ ਜੀ, ਇੱਕ ਹੋਰ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਕਿਉਂਕਿ ਤੁਸੀਂ ਲੋਕਲ ਵਿਧਾਇਕ ਹੋ, ਪਹਿਲੇ ਦਿਨ ਤੋਂ ਪਿੰਡਾਂ ਦੇ ਵਿੱਚ ਹੋ, ਸਾਰੀ ਤੁਹਾਡੀ ਪਿੰਡਾਂ ਦੇ ਵਿੱਚ ਹੈਗੀ ਆ, ਜਿਸ ਲੈਵਲ ਦਾ ਨੁਕਸਾਨ ਹੋਇਆ, ਕੇਂਦਰ ਦੀ ਵੱਲੋਂ ਜੋ ਮੁਆਵਜ਼ਾ ਮਿਲਿਆ ਜਾਂ ਪੰਜਾਬ ਸਰਕਾਰ ਵੱਲੋਂ ਜੋ ਵੀ ਆਈ ਆ, ਕੀ ਇਸ ਦੇ ਨਾਲ ਲੋਕ ਖੜੇ ਹੋ ਪਾਉਣਗੇ ਜਾਂ ਬਿਲਕੁਲ? ਜੇ ਔਰ ਪਰਸੈਂਟੇਜ ਦੇ ਵੇਖਿਆ ਜਾਵੇ ਤਾਂ ਕਿੰਨੇ ਪਰਸੈਂਟ ਹੈ? ਸੌ ਪਰਸੈਂਟ ਤੋਂ ਪੰਜਾਹ ਪਰਸੈਂਟ ਜਾਂ ਦਸ ਪਰਸੈਂਟ, ਦੋ ਪਰਸੈਂਟ, ਕਿੰਨਾ?
ਜੇ ਤੁਸੀਂ ਸਹੀ ਇਹਦਾ ਐਸਟੀਮੇਟ ਕਰੋ, ਨਿਰੀਖਣ ਕਰੋ ਤੇ ਮੇਰੇ ਹਿਸਾਬ ਨਾਲ ਜਿੰਨਾ ਨੁਕਸਾਨ ਲੋਕਾਂ ਦਾ, ਜ਼ਿਮੀਂਦਾਰਾਂ ਦਾ, ਮਜ਼ਦੂਰ ਵੀ ਵਿੱਚ ਆ, ਗਰੀਬ ਵੀ ਵਿੱਚ ਆ, ਕੋਠੇ ਢੱਠ ਗਏ ਨੇ, ਉਹਨਾਂ ਦੇ ਟਰੈਕਟਰ ਜਿਹੜੇ ਨੇ ਉਹਦੇ ਤੇ ਗਾਰ ਚੜ੍ਹ ਗਈ ਹੈ, ਕਣਕ ਜਿਹੜੀ ਆ ਬੀਜ ਲਈ ਉਹ ਸਾਰੀ ਖਤਮ ਹੋ ਗਈ, ਖਾਣ ਲਈ ਖਤਮ ਹੋ ਗਈ, ਕੱਪੜੇ ਸਾਰੇ ਗਿੱਲੇ ਹੋ ਗਏ ਨੇ। ਇੰਨਾ ਕੁ ਜ਼ਿਆਦਾ ਨੁਕਸਾਨ ਆਇਆ ਵੀ ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਮੇਰਾ ਖਿਆਲ ਹੈ ਵੀ ਦਸ ਪਰਸੈਂਟ ਵੀ ਜਿਹੜਾ ਹੈ ਨਾ ਉਹ ਵੀ ਬਹੁਤ ਜ਼ਿਆਦਾ, ਇਹਦੋਂ ਕਿਤੇ ਜ਼ਿਆਦਾ ਜਿਹੜਾ ਨੁਕਸਾਨ ਹੈ।
Rahul Gandhi ਅੱਜ ਤੁਹਾਨੂੰ ਤੁਹਾਡੀ ਗੱਲ ਹੋਈ ਹੈ, ਬਾਅਦ ਦੇ ਵਿੱਚ ਸ਼ਾਮ ਨੂੰ ਜੁਆਇੰਟ ਸਟੇਟਮੈਂਟ ਕੋਈ ਆ ਸਕਦੀ ਉਹਨਾਂ ਦੀ ਜਾਂ ਆਵਾਜ਼ ਚੁੱਕਣਗੇ ਉਹ?
ਦੇਖੋ, ਉਹਨਾਂ ਨੇ ਅੱਗੇ ਵੀ ਜਾਣਾ, ਉਹਨਾਂ ਨੇ ਅੱਗੇ ਵੀ ਗੱਲਾਂ ਕਰਨੀਆਂ ਨੇ, ਉਹਨਾਂ ਸਾਰਾ ਕੁਝ ਦੇਖ ਕੇ ਫਿਰ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਦੇਣੀ ਹੈ। ਉਹ ਅਸੀਂ ਆਸ ਕਰਦੇ ਹਾਂ ਵੀ ਸਾਡੇ ਹਲਕੇ ਦਾ ਖਾਸ ਧਿਆਨ ਰੱਖਣਗੇ। ਅਸੀਂ ਉਹਨਾਂ ਨੇ ਕਿਹਾ ਵੀ ਹੈ, ਇੱਕ ਬੇਨਤੀ ਕਰਦੇ ਹਾਂ, ਰਾਹੁਲ ਜੀ ਇੱਥੇ ਸਰਕਾਰ ਬਣਨੀ ਹੈ, ਲੇਕਿਨ ਇੱਕ ਮੈਂ ਬੇਨਤੀ ਕਰਦੇ ਹਾਂ, ਜਦੋਂ ਅਜਨਾਲੇ ਦੀ ਆਵੇ ਦਰਖਾਸਤ ਤੇ ਫਿਰ ਇਹ ਨਾ ਹੋਵੇ ਵੀ ਅਟਾਰੀ ਹਲਕਾ ਜਾਂ ਹੋਰ ਹਲਕੇ ਜਿੱਥੇ ਪਾਣੀ ਨਹੀਂ ਆਇਆ ਉਹਨਾਂ ਦਾ ਮੁਆਵਜ਼ਾ ਸਾਡੇ ਬਰਾਬਰ ਗਿਣ ਦਿਓ। ਸਾਡਾ ਹਲਕਾ ਕਮ ਸੇ ਕਮ ਤੀਹ ਹਲਕੇ ਇੱਕ ਬੰਨੇ ਤੇ ਸਾਡਾ ਹਲਕਾ ਇੱਕ ਬੰਨਾ, ਜਦੋਂ ਫੰਡ ਦਿਓਗੇ ਤਾਂ ਸਾਡੀ ਗੱਲ।
ਪ੍ਰਤਾਪ ਜੀ, ਇੱਕ ਅਖੀਰ ਤੇ ਜਿਹੜੇ ਤੁਸੀਂ ਜਿਹੜੇ ਉਹਨਾਂ ਹਲਕਿਆਂ ਦੇ ਮੈਂ ਐਮਐਲਏ ਦੀ ਸਾਬਕਾ ਆਗੂਆਂ ਦੀ ਗੱਲ ਕਰਦਾ, ਇਹਨਾਂ ਵੱਲੋਂ ਤੁਹਾਨੂੰ ਲੱਗਦਾ ਇੱਕ ਮੰਗ ਐਸੀ ਵੀ ਹੋਣੀ ਚਾਹੀਦੀ ਆ ਜਿਵੇਂ ਜਿਹੜੇ ਹਲਕੇ ਅਫੈਕਟਡ ਹੋਏ ਨੇ ਕਿ ਇਹ ਤੇ ਹੜ੍ਹ ਆਉਣ ਹੀ ਨਾ, ਇਸ ਤਰ੍ਹਾਂ ਦਾ ਇੱਕ ਪ੍ਰੋਵੀਜ਼ਨ ਹੋਵੇ, ਇਸ ਤਰ੍ਹਾਂ ਦੀ ਵੀ ਗੱਲ ਤੁਹਾਡੇ ਧਿਆਨ 'ਚ ਔਰ ਅੱਗੇ ਤੋਂ ਤੁਸੀਂ ਇਹ ਲਿਆਓਗੇ?
ਤੁਸੀਂ ਮੈਨੂੰ ਇੱਕ ਗੱਲ ਦਾ ਸਬੂਤ ਦੇ ਦਿਓ, ਜਦੋਂ ਦੇ ਮੇਰੇ ਫਾਦਰ ਐਮਐਲਏ ਬਣੇ, ਐਜੂਕੇਸ਼ਨ ਮਿਨਿਸਟਰ ਬਣੇ, ਸਪੀਕਰ ਬਣੇ, ਮੈਂ ਦੋ ਵਾਰ ਐਮਐਲਏ ਬਣਿਆ, ਕਿੰਨੇ ਸਾਲ ਹੋ ਗਏ ਇੱਕ ਵਾਰੀ ਸਾਡਾ ਤੁਸੀਂ ਨਹੀਂ ਟੁੱਟੀ। ਇਹ ਪਹਿਲੀ ਵਾਰ ਹੋਇਆ ਜਿਹੜੀ ਤੁਸੀਂ ਟੁੱਟੀ ਹੈ, ਇਹ ਤੋੜੀ ਗਈ ਹੈ, ਮੈਨ ਮੇਡ ਹੈ, ਪੈਂਤੀ ਸਾਲ ਬਾਅਦ ਟੁੱਟੀ ਹੈ, ਇਹ ਮੈਨ ਮੇਡ ਹੈ। ਇਹ ਜਿਹੜੀ ਗੱਲ ਹੋਈ ਹੈ ਨਾ, ਨਾ ਮਿੱਟੀ ਲੱਗੀ, ਨਾ ਪੱਥਰ ਲੱਗਾ, ਨਾ ਕਿਸੇ ਨੇ ਮੇਨਟੇਨੈਂਸ ਕੀਤੀ, rather illegal mining without any policy ਇੱਥੇ ਹੋਈ ਆ, ਉਹਦੀ ਵਜ੍ਹਾ ਕਰਕੇ ਸਾਰਾ ਨੁਕਸਾਨ।
ਤਾਂ ਇਹ ਵੀ ਤੁਹਾਡੇ ਜ਼ਿਹਨ 'ਚ ਹੈਗਾ ਕਿ ਅੱਗੇ ਵੀ ਜਿਹੜਾ ਇਸ ਤਰ੍ਹਾਂ ਦੁਬਾਰੇ ਹਾਲਾਤ ਨਹੀਂ ਬਣਨਗੇ? ਪਿੱਛੇ ਤੇ ਤੁਸੀਂ ਦੱਸਤਾ, ਇਨ ਫਿਊਚਰ, ਕਿਉਂਕਿ ਹੁਣ ਤੇ ਜਿਹੜਾ ਨੁਕਸਾਨ ਕਿੰਨਾ, ਕਿਉਂਕਿ ਇਸ ਦੇ ਉੱਤੇ ਡਿਟੇਲ ਚਰਚਾ ਹੋਣੀ ਜ਼ਰੂਰੀ ਹੈ ਔਰ ਜ਼ਰੂਰ ਕਰਾਂਗੇ ਅਸੀਂ ਤੁਹਾਡੇ ਨਾਲ।
ਮੈਂ ਇੱਕ ਬੇਨਤੀ ਕਰਾਂ ਜੀ, ਮੈਨੂੰ ਅਜੇ ਤੱਕ ਪਤਾ ਜਿਹੜੀਆਂ ਸਾਡੀਆਂ ਸਰਕਾਰਾਂ ਸੀ ਉਹ ਜਨਵਰੀ ਫਰਵਰੀ ਦਾ ਮਹੀਨੇ 'ਚ ਮੀਟਿੰਗ ਕਰਦੀ ਸੀ, ਉਹ ਮੀਟਿੰਗ ਕਰਕੇ ਸਾਰਾ ਕੁਝ ਫੰਡ ਦੇ ਦਿੰਦੇ ਸੀ ਔਰ ਉਹ ਕਹਿੰਦੇ ਸੀ ਅਸੀਂ ਵੇਖਣ ਆਉਣਾ ਵੀ ਕਿੰਨਾ ਪੱਥਰ ਲਾਇਆ, ਕਿੰਨੀ ਤੁਸੀਂ ਬੰਨੀ ਆ, ਕਿੰਨੇ ਸਪਰ ਬਣਾਏ ਨੇ, ਤਾਂ ਕਿ ਰਾਜ ਰਾਵੀ ਦਰਿਆ ਨੂੰ ਠੱਲ ਪਾਈ ਜਾਏ।
ਮੀਟਿੰਗ ਕਰ ਲੈਂਦੇ,
ਇਹ ਉਹਨਾਂ ਨੇ ਸ਼ੁਰੂ ਤੋਂ ਕਰਦੇ ਸੀ। ਇਹਨਾਂ ਨੇ ਮੀਟਿੰਗ ਕਦੋਂ ਕੀਤੀ? ਤੁਹਾਡੇ ਵੀ ਸਾਹਮਣੇ, ਇਹਨਾਂ ਕੋਲ ਸਮਾਂ ਹੀ ਨਹੀਂ ਹੈ, ਮੀਟਿੰਗ ਕੀਤੀ ਨਹੀਂ, ਪੈਸਾ ਅਜੇ ਤੱਕ ਲੱਗਾ ਹੀ ਨਹੀਂ, ਨਾ ਕੋਈ ਬੇਲਦਾਰ ਨਜ਼ਰ ਆਉਂਦਾ ਜੇ, ਨਾ ਕੋਈ ਬੰਦਾ ਆਉਂਦਾ ਨਜ਼ਰ। ਇਹਨੂੰ ਰਾਖੀ ਕਿਹਨੇ ਕਰਨੀ ਹੈ? ਕਸੂਰ ਇਹਨਾਂ ਦਾ। ਔਰ ਅਸੀਂ ਸਮਝਦੇ ਹਾਂ ਵੀ ਜਦੋਂ ਸਾਡੀ ਸਰਕਾਰ ਆਊ ਸਾਰਿਆਂ ਨਾਲੋਂ ਵੱਧ ਧਿਆਨ ਅਸੀਂ ਤੁਸੀਂ ਵੱਲ ਦੇਵਾਂਗੇ, ਇਹਨੂੰ ਬੰਨਾਂਗੇ।
ਧੰਨਵਾਦ ਜੀ। ਤਾਂ harpartap singh ajnala ਜਿਹੜੇ ਹਲਕੇ ਦੇ ਦੋ ਵਾਰ ਵਿਧਾਇਕ ਨੇ ਔਰ ਕਾਂਗਰਸ ਦੇ ਆਗੂ ਨੇ, ਲਗਾਤਾਰ ਲੋਕਾਂ ਦੇ ਵਿੱਚ ਸੀਗੇ ਔਰ ਅੱਜ ਵੀ Rahul Gandhi ਨੂੰ ਇਹਨਾਂ ਨੇ ਮਿਲ ਕੇ, ਕਿਉਂਕਿ ਪ੍ਰੋਗਰਾਮ ਇਹਨਾਂ ਦੇ ਵੱਲੋਂ ਬਣਾਇਆ ਗਿਆ ਸੀ ਔਰ ਸਾਰੀ ਜਾਣਕਾਰੀ ਜਿਹੜੀ Rahul Gandhi ਦਿੱਤੀ ਗਈ ਔਰ ਜੁਆਇੰਟ ਸਟੇਟਮੈਂਟ ਜਿਹੜੀ ਇਹਨਾਂ ਦਾ ਜੋ ਸਾਨੂੰ ਜਾਣਕਾਰੀ ਕਿ ਜਿਹੜਾ ਗੁਰਦਾਸਪੁਰ ਮਕੌੜਾ ਪੱਤਨ ਤੱਕ ਜਾਣ ਤੋਂ ਬਾਅਦ ਜੁਆਇੰਟ ਸਟੇਟਮੈਂਟ ਸਾਹਮਣੇ ਆ ਸਕਦੀ ਹੈ, ਉਸ ਤੋਂ ਬਾਅਦ ਉਹ ਗੱਲਬਾਤ ਜਿਹੜੀ ਹੈ ਜ਼ਰੂਰ ਉਹ ਕਰਨਗੇ। ਪਰ ਅਜਨਾਲਾ ਦੇ ਘੋਨੇਵਾਲ ਜਗ੍ਹਾ ਦੇ ਵਿੱਚ ਉਹ ਗਏ ਨੇ, ਘੋਨੇਵਾਲ ਪਿੰਡ ਤੋਂ ਹੋ ਗਏ, ਹੁਣ ਉਹਨਾਂ ਨੇ ਜਿਹੜਾ ਅਗਲੇ ਪਾਸੇ ਜਾਣਾ ਹੈ ਚੱਕ ਬੁਰਜ ਪਿੰਡ ਦੇ ਵਿੱਚ ਤੇ ਉਸ ਤੋਂ ਬਾਅਦ ਮਕੌੜਾ ਪੱਤਨ ਤੇ ਜਾ ਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਲੋਕਾਂ ਨਾਲ ਗੱਲਬਾਤ ਕਰਨੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ Gagandeep Sharma, Dainik Savera T V, Ramdas, Amritsar.